ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਇਹਨੂੰ ਕਰਦੇ ਬਗਾਮ। ਤੇ ਅੱਜ ਦੀ ਆਪਣੀ ਖਾਸ ਵਿਜ਼ਿਟ ਪਿੰਡ ਨੌਸ਼ਹਿਰਾ ਪੰਨੂਆਂ, ਨੌਸ਼ਹਿਰਾ ਚੌਧਰੀ ਵਾਲਾ ਵੀ ਕਹਿ ਸਕਦੇ ਹਾਂ, ਜ਼ਿਲ੍ਹਾ ਤੇ ਤਹਿਸੀਲ ਸੱਜਣੋ ਇਹਨੂੰ ਸ਼੍ਰੀ ਤਰਨਤਾਰਨ ਸਾਹਿਬ ਪੈਂਦਾ। ਬਾਈ ਕੁਲਵਿੰਦਰ ਸਿੰਘ ਕੋਲ ਪਹੁੰਚੇ ਆ। ਦੋ ਵਹਿੜਾਂ ਏ, ਜਾਇਜ਼ ਕੀਮਤ ਵਿੱਚ ਕਰਾਉਣੀ ਖਰੀਦਦਾਰੀ, ਬਣੇ ਰਹੋ ਐਂਡ ਤੱਕ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ, ਠੀਕ ਹੈ?
ਹਾਂਜੀ, ਵਧੀਆ।
ਓਕੇ ਰਿਪੋਰਟਾਂ ਬਾਈ?
ਹਾਂਜੀ, ਓਕੇ ਓਕੇ। ਮਿਹਰ ਬਾਬਾ ਜੀ।
ਠੀਕ ਆ। ਤੇ ਦੋ ਹੀ ਪਸ਼ੂ ਆ?
ਹਾਂਜੀ।
ਪਹਿਲਾਂ ਐਡਰੈਸ ਬਾਈ ਨੋਟ ਕਰੀਏ।
ਆਪਣਾ ਪਿੰਡ ਨੌਸ਼ਹਿਰਾ ਪੰਨੂਆਂ, ਤਹਿਸੀਲ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ।
ਹਾਂ। ਹਾਂ, ਤੇ ਮੋਬਾਈਲ ਨੰਬਰ?
99156 86553।
ਹਾਂ, ਠੀਕ ਹੈ। ਤੇ ਸ਼ੁਰੂਆਤ ਕਰੀਏ ਬਾਈ ਇਹ ਤੋਂ ਵੱਡੀ ਤੋਂ।
ਹਾਂਜੀ।
ਇਹ ਕਿੰਨੇ ਕੁ ਦਿਨਾਂ ਦੀ ਸੂਈ ਬਾਈ?
ਇਹਨੂੰ ਹੋ ਗਏ 4 ਕੁ ਦਿਨ।
ਠੀਕ ਆ। ਕਿੰਨਾ ਦੁੱਧ ਕੋਲ ਹੋਊ?
ਇਹਦੇ 18-17 ਲੀਟਰ ਪੱਕਾ ਦੁੱਧ।
ਠੀਕ ਹੈ। ਤੋਰ ਦਈਏ ਮਾੜੀ ਜਿਹੀ ਖੋਲ ਕੇ ਤੋਰਾ ਤਾਰਾ ਕਰਵਾਈਏ ਚੈੱਕ।
ਹਾਂਜੀ।
ਸੱਜਣੋ ਬਾਹਲਾ ਸੋਹਣਾ ਥਣ ਥੁਣ ਆ, ਕਿਆ ਬਾਤ ਹੈ। ਚੌਂ ਗੁੱਠਾਂ ਤੇ ਥਣ ਲੇਵਾ ਲੱਗਾ ਤੇ ਬਿਲਕੁਲ ਥਣ ਥੁਣ ਦੀ ਕੁਆਲਿਟੀ ਬਹੁਤ ਸੋਹਣੀ ਲੱਗੀ ਹੈ। ਖੋਲ ਦੇ ਮੇਰਾ ਭਰਾ। ਦੂਜਾ ਸੂਆ ਸੱਜਣੋ ਆ ਗਈ ਤੇ 17-18 ਕਿਲੋ ਜਿਹੜਾ ਦੁੱਧ ਭਾਂਡੇ 'ਚ ਪਾ ਰਹੀ ਆ ਤੇ HF cross ਅੰਗ ਦੇ ਵਿੱਚ ਹੈ ਜੀ। ਮੋੜ ਲਿਓ ਬਾਈ ਜੀ, ਮੋੜ ਲਿਓ। ਲਓ ਜੀ, ਕੱਦ ਬੁੱਤ ਚੰਗੀ ਸੱਜਣੋ, ਕਿਆ ਬਾਤ ਹੈ। ਥਣ ਲੇਵਾ ਬੜਾ ਸੋਹਣਾ ਸੱਜਣੋ, 20 ਪਲੱਸ ਜਿਹੜਾ ਭਾਂਡੇ 'ਚ ਦੁੱਧ ਪਾ ਜਾਊਗੀ ਮੈਲਾ ਮੂਲਾ ਸੁੱਟ ਕੇ। ਬਾਕੀ ਇਹ ਮੌਕਾ 17 18 17 18 ਜਿਹੜਾ ਕਰ ਰਹੀ। ਬਾਈ ਜੀ ਇਹਦੀ ਕੀਮਤ ਕਿੰਨੀ ਕੁ ਕਰ ਦਈਏ? ਬਿਲਕੁਲ ਨਾਰਮਲ ਜੀ,
ਆਪਾਂ ਤੁਹਾਡੇ ਕਰਕੇ ਪੂਰੇ 60,000 ਰੁਪਏ ਦੇ ਦਾਂਗੇ, ਤੁਹਾਡੇ ਮਾਣ ਤਾਨ ਨਾਲ ਪਿਆਰ ਨਾਲ।
ਫਿਕਸ ਹੀ।
ਹਾਂਜੀ, ਫਿਕਸ।
ਚਲੋ ਠੀਕ ਆ। ਦੂਜੇ ਨੰਬਰ ਤੇ ਆ ਗਈ ਜਰਸੀ ਕ੍ਰੋਸ ਕਾਲੀ, ਹਨਾ?
ਹਾਂਜੀ।
ਇਹਦੇ ਕੋਲ ਬਾਈ ਮੋਲ ਕਿੰਨਾ ਦੁੱਧ ਹੋਊ ਪੱਕਾ?
ਇਹਦੇ ਥੱਲੇ ਹੋਊਗਾ 14 ਲੀਟਰ।
14 ਕਿਲੋ, ਹਨਾ?
ਹਾਂਜੀ।
ਇਹ ਵੀ ਤਾਜ਼ੀ ਸੂਈ ਆ।
ਇਹਨੂੰ ਹੋ ਗਏ ਆ 5 ਕੁ ਦਿਨ, ਤਾਜੀ ਸੂਈ ਹੈ।
ਓਕੇ।
ਹਾਂਜੀ।
ਥਣ ਸੱਜਣੋ ਬਾਲਾ ਚੰਗਾ, ਗੁਲਾਬੀ ਰੰਗ ਦਾ ਇਹਦਾ ਥਣ ਏ ਤੇ ਮਗਰ ਇਹਦੇ ਵੱਛੀ ਆ ਗਈ ਸੱਜਣੋ, ਵੱਛੀ ਗਿਰ ਆ ਗਈ, ਹਨਾ?
ਵੱਛੀ ਬੱਝੀ ਉਧਰ ਨਾ।
ਠੀਕ ਆ। ਲੈ ਜੀ, ਲਓ ਜੀ, ਲਓ ਜੀ, ਬਹੁਤ ਸੋਹਣੀ ਆ ਸੱਜਣੋ ਤੇ ਕੀ ਬਾਤ ਹੈ, ਵੱਛੀ ਮਗਰ ਆ ਗਈ। ਇਹਦੀ ਬਾਈ ਕੀਮਤ ਕਿੰਨੀ ਆ 14 ਕਿਲੋ ਵਾਲੀ ਦੀ?
ਇਹਦਾ 42,000 ਰੁਪਈਆ ਲਾਸਟ।
ਸਿਰਫ 42,000 ਰੁਪਈਆ।
ਹਾਂਜੀ।
ਹੋਰ ਹਜ਼ਾਰ ਇੱਕ ਛੱਡ ਦਿਓ,
ਚਲੋ ਤੁਹਾਡੇ ਕਰਕੇ ਯਾਰ।
41,000 ਦੀ ਦੇ ਦਿਓ ਸੱਜਣੋ।
ਹਾਂਜੀ, 41।
ਵੱਛੀ ਮਗਰ ਆ, ਇਹ 41,000 ਦੀ ਵੈੜ ਮਿਲ ਜੂ, 41,000 ਦੀ ਜਿਹਨੂੰ ਕਹਿੰਦੇ, ਠੀਕ ਆ। ਵੈੜਾਂ ਦੋ ਆ ਤੇ ਪਹੁੰਚਣਾ ਤਹਾਂ ਪਿੰਡ ਨੌਸ਼ਹਿਰਾ ਚੌਧਰੀ ਵਾਲਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਲਾ ਰਿਓ ਮਾੜੀ ਜੀ। ਤੇ ਵਹਿੜਾਂ ਦੋਵੇਂ ਚੰਗੀਆਂ, ਭਾਅ ਬੜੇ ਜਾਇਜ਼ ਆ, ਲੋਟ ਆ ਭਾਅ। ਜਿਹਨੇ ਜਾਂ ਜਾ ਕੇ 2 ਰੁਪਈਏ ਲੈਣੇ ਆ ਵੇਚਣੀਆਂ ਉਹਨੂੰ ਵੀ ਚੰਗੀਆਂ, ਜਿਹਨੇ ਘਰੇ ਰੱਖਣੀਆਂ ਉਹਨੂੰ ਵੀ ਚੰਗੀਆਂ। ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।